ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਤੇ। ਹਾਂਜੀ ਲੋ ਜੀ, ਆਹ ਤੁਸੀਂ ਵੇਖ ਸਕਦੇ ਹੋ ਆਪਣਾ ਟਰਾਲਾ ਕਿਸਾਨ ਮੋਰਚੇ ਦਿੱਲੀ ਜਾਣ ਵਾਸਤੇ ਆਪਣਾ ਰੈਡੀ ਕਰ ਦਿੱਤਾ ਤੇ ਆਪਾਂ ਮਾਡਲ ਦੀ ਆਪਣੀ ਵੀਡੀਓ ਸ਼ੂਟਿੰਗ ਕਰਾਂਗੇ। ਤੇ ਹਾਂਜੀ, ਸਾਰੇ ਜਣੇ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਆਪਣੀ ਵੀਡੀਓ ਐਂਡ ਤੱਕ ਜ਼ਰੂਰ ਵੇਖਿਓ। ਤੇ ਇੱਧਰ ਆਪਣਾ ਵੇਖ ਸਕਦੇ ਹੋ HMT 911, ਇਹਦੇ ਮਗਰ ਆਪਾਂ ਵਾਟਰ ਟੈਂਕ ਜਿਹੜਾ ਪਾਇਆ। ਤੇ ਇੱਧਰ ਜਿਹੜਾ ਆਪਣਾ Swaraj 963 ਝੋਟਾ, ਤੇ ਇਸ ਦੇ ਮਗਰ ਆਪਾਂ ਇੱਕ ਛੋਟੀ ਟਰਾਲੀ ਜਿਹੜੀ ਉਹ ਆਪਾਂ ਤਿਆਰ ਕਰਕੇ ਇਹਦੇ ਮਗਰ ਪਾਈ ਏ। ਤੇ ਹਾਂਜੀ, ਤੁਸੀਂ ਆਪਣੇ ਟਰੈਕਟਰਾਂ ਦੀ ਲੁੱਕ ਵੇਖ ਸਕਦੇ ਹੋ ਕਿੱਦਾਂ ਦੀ, ਕਮੈਂਟ ਜ਼ਰੂਰ ਕਰਿਓ। ਤੇ ਹਾਂਜੀ, ਟਰਾਲੀ 'ਤੇ ਆਪਾਂ ਤਰਪਾਲ ਪਾ ਦਿੱਤੀ ਏ ਤੇ ਆਪਾਂ ਤੁਹਾਨੂੰ ਵਿਖਾਉਣੇ ਆਪਣੀ। ਹਾਂਜੀ, ਆਹ ਤੁਸੀਂ ਵੇਖ ਸਕਦੇ ਹੋ। ਹਾਂਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਲੱਗਾ। ਤੇ ਆਪਣੀ ਵੀਡੀਓ ਆਪਣੇ ਫੇਸਬੁੱਕ ਪੇਜ ਔਰ ਇੰਸਟਾਗ੍ਰਾਮ 'ਤੇ ਆਪਣੀ ਪਹੁੰਚ ਚੁੱਕੀ ਆ, ਸਾਰੇ ਜਾਣੇ ਜ਼ਰੂਰ ਵੇਖਿਓ ਤੇ ਸਾਰੇ ਜਾਣੇ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਹਾਂਜੀ, ਇੱਧਰ ਆਪਣੇ ਜਿਹੜਾ ਸਕਾਟ 335 ਤੇ ਸੋਨਾਲੀਕਾ ਤੇ ਆਇਸ਼ਰ ਇਹ ਆਪਣੇ ਰਹਿ ਗਏ, ਇਹਨਾਂ ਨੂੰ ਵੀ ਆਪਾਂ ਤਿਆਰ ਕਰਦੇ ਪਏ ਹਾਂ। ਤੇ ਹਾਂਜੀ, ਇਸ ਤਰ੍ਹਾਂ ਆਪਾਂ ਇਹਨਾਂ ਨੂੰ ਤਿਆਰ ਕਰਾਂਗੇ ਤੇ ਆਪਾਂ ਦਿੱਲੀ ਦਾ ਜਿਹੜਾ ਆਪਾਂ ਸੀਨ ਇਸ ਤਰ੍ਹਾਂ ਤਿਆਰ ਕਰਾਂਗੇ। ਹਾਂਜੀ, ਸਾਰੇ ਜਣੇ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਆਪਣੀ ਵੀਡੀਓ ਐਂਡ ਤੱਕ ਵੇਖਿਓ। ਹਾਂਜੀ, ਆਹ ਵੇਖ ਸਕਦੇ ਹੋ ਆਪਣਾ ਜਿਹੜਾ Swaraj 855, ਇਹਦੀ ਆਪਾਂ RPM ਥੋੜ੍ਹੀ ਜਿਹੀ ਵਧਾਈ ਆ। ਹਾਂਜੀ, ਆਹ ਵੇਖ ਸਕਦੇ ਹੋ, ਇਹਦੇ ਅੱਗੇ ਆਪਾਂ ਜਿਵੇਂ ਆਹ ਵੇਟ ਆਪਾਂ ਇਹਦੇ ਅੱਗੇ ਰੱਖਾਂਗੇ। ਹਾਂਜੀ, ਇੱਥੇ ਆਪਾਂ ਵੇਟ ਰੱਖਾਂਗੇ ਤੇ ਫਿਰ ਆਪਣਾ, ਕਿਉਂਕਿ ਟਰੈਕਟਰ ਅੱਗੋਂ ਚੁੱਕਿੰਦਾ ਨਹੀਂ, ਥੋੜ੍ਹਾ ਟਰਾਲਾ ਮਗਰ ਆਪਣਾ ਜਿਹੜਾ ਭਾਰਾ, ਇਸ ਕਰਕੇ ਟਰੈਕਟਰ ਅੱਗੋਂ। ਹਾਂਜੀ, ਆਹ ਵੇਖ ਲਓ। ਹਾਂਜੀ, ਆਹ ਵੇਖ, ਇਸ ਤਰ੍ਹਾਂ ਆਪਣਾ ਜਿਹੜਾ ਟਰਾਲਾ ਮਗਰ। ਹਾਂਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਣੀ ਜਿਹੜੀ ਆਪਾਂ ਲਾਈਵ ਵੀਡੀਓ ਚਲਾਵਾਂਗੇ ਉਸ ਦੇ ਵਿੱਚ ਵੀ ਆਪਣਾ ਪਤਾ ਲੱਗ ਜੂਗਾ। ਹਾਂਜੀ, ਅੱਜ ਸ਼ਾਮ ਨੂੰ ਆਪਣੀ ਲਾਈਵ ਵੀਡੀਓ ਜਾਂ ਸਵੇਰੇ ਆਪਾਂ ਲਾਈਵ ਕਰਾਂਗੇ ਆਪਣਾ। ਤੇ ਹਾਂਜੀ, ਆਹ ਟਰੈਕਟਰ 'ਤੇ ਆਪਾਂ ਜਿਹੜੀ ਟ੍ਰਿਮਰ ਮੋਟਰ ਆਪਾਂ ਯੂਜ਼ ਕੀਤੀ ਹੈ, ਹਾਂਜੀ, ਇਸ ਦੀ ਵੀ ਆਪਣੀ RPM ਬਹੁਤ ਜ਼ਿਆਦਾ ਆਪਾਂ ਤੇਜ਼ ਕੀਤੀ ਹੈ, ਕਿਉਂਕਿ ਆਪਣੀ ਸਪੀਡ ਵਾਸਤੇ ਆਪਾਂ ਨੂੰ ਟਰੈਕਟਰ ਫਿਰ ਚਾਹੀਦੇ ਸੀ, ਇਸ ਕਰਕੇ ਆਪਾਂ ਨੂੰ ਜਲਦੀ ਜਲਦੀ 'ਚ ਆਪਾਂ ਨੂੰ ਸਪੀਡ ਜਿਹੜੀ ਇਹਨਾਂ ਦੀ ਤੇਜ਼ ਕਰਨੀ ਪਈ। ਤੇ ਹਾਂਜੀ, 911 ਦੀ ਆਪਣੀ ਸਪੀਡ ਓਨੀ ਆ ਤੇ ਇਹਨੂੰ ਆਪਾਂ ਕੋਈ ਗੱਲ ਨਹੀਂ, ਆਪਾਂ ਜਿਹੜੀ ਵੀਡੀਓ 'ਚ ਆਪਾਂ ਥੋੜ੍ਹੀ ਕਰ ਦਾਂਗੇ ਜਦੋਂ ਆਪਾਂ ਐਡਿਟ ਕੀਤੀ। ਤੇ ਹਾਂਜੀ, ਆਹ ਤੁਸੀਂ ਵੇਖ ਸਕਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਲੱਗਾ ਤੇ ਆਪਣੀ ਵੀਡੀਓ ਐਂਡ ਤੱਕ ਵੇਖਦੇ ਰਹੋ। ਤੇ ਹਾਂਜੀ, ਇਹਦੇ ਥੱਲੇ ਆਪਾਂ ਟਰੈਕਟਰ ਵਾਸਤੇ ਆਪਾਂ ਜੁਗਾੜ ਤਿਆਰ ਕੀਤਾ ਸੀਗਾ, ਥੱਲੇ ਵੇਖ ਸਕਦੇ ਹੋ ਬੀਓ ਮੋਟਰ ਆਪਾਂ ਜਿਹੜੀ ਲਾਈ ਮਗਰ। ਤੇ ਹਾਂਜੀ, ਇਹਨੂੰ ਹੀ ਫਿਰ ਆਪਾਂ ਥੱਲੇ ਚਮੇੜਤਾ ਸੀ ਆਪਣੇ ਗੱਤੇ ਦੇ, ਤੇ ਗੱਤੇ ਨੂੰ ਆਪਾਂ ਕਰ ਦਿੱਤਾ ਰੰਗ।
ਤੇ ਆਪਣਾ ਜਿਹੜਾ Swaraj 963 ਆਪਾਂ ਦੁਬਾਰਾ ਮੋਡੀਫਾਈ ਕੀਤਾ ਸੀ। ਤੇ ਹਾਂਜੀ, ਆਹ ਆਪਣੀ ਲਿਫਟ ਜਿਹੜੀ ਸਾਰਾ ਕੁਝ ਆਪਣਾ ਜਿਹੜਾ ਵਧੀਆ ਚੱਲਦਾ, ਪੂਰਾ ਰੈਡੀ ਆ। ਤੇ ਹਾਂਜੀ, ਆਹ ਵੇਖ ਸਕਦੇ ਹੋ। ਤੇ ਇੱਧਰ ਜਿਹੜੀ ਆਪਣੀ ਆਪਾਂ ਜਿਹੜਾ ਗੱਟਾ ਕੱਟ ਕੇ ਇਹਦੇ ਉੱਤੇ ਲਾਇਆ ਤੇ ਆਪਣੀ ਜਿਹੜੀ ਰੀਲ ਸੀ ਤੇ ਇਹਦੇ ਨਾਲ ਆਪਾਂ ਉੱਤੋਂ ਬੰਨ੍ਹ ਦਿੱਤਾ ਤੇ ਆਹ ਮੇਖਾਂ ਖਬੋਈਆਂ ਵਿੱਚ ਆਪਾਂ ਪਲਾਈ ਦੇ। ਤੇ ਹਾਂਜੀ, ਤੇ ਇੱਥੇ ਆਪਣਾ ਇੱਕ ਝੰਡਾ ਰਹਿ ਗਿਆ ਸੀ, ਇਹਨੂੰ ਆਪਾਂ ਲਾਵਾਂਗੇ ਤੇ ਫਿਰ ਆਪਾਂ ਜਿਹੜੀ ਆਪਾਂ ਤਿਆਰ ਕਰਾਂਗੇ। ਹਾਂਜੀ, ਆਹ ਤੁਸੀਂ ਵੇਖ ਸਕਦੇ ਹੋ ਆਪਾਂ ਜਿਹੜਾ ਪੈਪ ਲਾ ਕੇ ਤੇ ਐਂ ਬੰਨ੍ਹਿਆ ਤੇ ਇੱਥੋਂ ਵੀ ਆਪਣਾ ਬੰਨ੍ਹਿਆ, ਕਿਉਂਕਿ ਪਹਿਲਾਂ ਇੱਥੋਂ ਐਂ ਆਪਾਂ ਸਿੱਧਾ ਬੰਨ੍ਹਣ ਲੱਗੇ, ਉਹ ਬਾਹਲਾ ਇੱਥੋਂ ਜੋ ਇਕੱਠਾ ਜਿਹਾ ਹੋ ਗਿਆ ਸੀ ਤੇ ਇਸ ਕਰਕੇ ਫਿਰ ਆਪਾਂ ਨੂੰ ਵਿਚਾਲੇ ਇੱਥੇ ਇੱਕ ਹੋਰ ਜਿਵੇਂ ਪੈਪ ਆਪਾਂ ਨੂੰ ਲਾਉਣੀ ਪਈ ਏ। ਤੇ ਹਾਂਜੀ, ਇਹਨਾਂ ਨੂੰ ਵੀ ਆਪਾਂ ਤਿਆਰ ਕਰਦੇ ਹਾਂ ਤੇ ਇਹਨਾਂ ਨੂੰ ਵੀ ਆਪਾਂ ਜ਼ਰੂਰ ਲੈ ਕੇ ਚੱਲਾਂਗੇ। ਇਹਨਾਂ ਦੇ ਵੀ ਆਪਣੀਆਂ ਟ੍ਰਿਮਰ ਮੋਟਰ ਆਪਣੀ ਯੂਜ਼ ਕੀਤੀ ਹੋਈ ਆ। ਤੇ ਆਹ ਜਿਹੜੇ ਟਰੈਕਟਰ 'ਤੇ ਆਪਾਂ ਟ੍ਰਿਮਰ ਮੋਟਰ ਜਿਹੜੀ ਯੂਜ਼ ਕੀਤੀ ਆ ਤੇ ਇਸ ਦੀ ਸਪੀਡ ਤੇ ਇਹਦੀ ਬਹੁਤ ਤੇਜ਼ ਸਪੀਡ ਆ। ਤੇ ਹਾਂਜੀ, ਇੱਧਰ ਜਿਹੜਾ ਇਹ 100 RPM 'ਚ ਹੀ ਚੱਲਦਾ। ਇਸ ਦੀ ਆਪਾਂ ਇਹਨੂੰ ਆਪਾਂ ਜਾਂ ਤਾਂ ਆਪਾਂ ਜਿਹੜੀ ਟਰਾਲੀ ਏ ਉਹਦੇ ਉੱਤੇ ਲੱਦ ਦੇਵਾਂਗੇ। ਤੇ ਹਾਂਜੀ, ਉਹ ਜਿਹੜੀ ਆਪਣੀ ਛੋਟੀ ਟਰਾਲੀ ਏ ਇਹਦੇ ਉੱਪਰ ਲੱਦ ਦੇਵਾਂਗੇ ਤੇ ਇਹਨੂੰ ਆਪਾਂ ਰੱਖ ਕੇ ਵੇਖਦੇ ਹਾਂ ਇੱਕ ਵਾਰੀ। ਹਾਂਜੀ, ਇਸ ਤਰ੍ਹਾਂ ਆਪਾਂ ਇਹਨੂੰ ਰੱਖ ਦੇਵਾਂਗੇ ਤੇ ਉੱਤੋਂ ਆਪਾਂ ਬੰਨ੍ਹ ਦਾਂਗੇ, ਕਿਉਂਕਿ ਆਪਾਂ ਤਾਂ ਵੀਡੀਓ ਸ਼ੂਟਿੰਗ ਕਰਨੀ ਹੈ ਤੇ ਇਸ ਤਰ੍ਹਾਂ ਆਪਣੀ ਹੋ ਜੂਗੀ। ਤੇ ਸਾਰੇ ਜਣੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੇ ਹਾਂਜੀ, ਆਹ ਵੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਦਾ ਆਪਣਾ ਜਿਹੜਾ ਪ੍ਰੋਜੈਕਟ ਆ ਤੇ ਇਹਨੂੰ ਆਪਾਂ ਆਪਣਾ ਜਿਹੜਾ ਦੂਜਾ ਸੈਟਅਪ ਆ ਉਸ ਦੇ ਵਿੱਚ ਆਪਾਂ ਲੈ ਕੇ ਜਾਵਾਂਗੇ ਇਹਨੂੰ। ਤੇ ਹਾਂਜੀ, ਲੁੱਕ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਅਗਲੇ ਆਪਣੇ ਜਿਹੜੇ ਸਟਿੱਕਰ ਆ ਇਹ ਤੁਸੀਂ ਵੇਖ ਸਕਦੇ ਹੋ। ਤੇ ਆਹ ਜਿਹੜਾ ਆਪਣਾ HMT 911 ਆਪਾਂ ਹੈਂਡਮੇਡ ਤਿਆਰ ਕੀਤਾ ਸੀ, ਆਪਾਂ ਘਰੇ ਹੀ ਜਿਹੜੀਆਂ ਪਲਾਸਟਿਕ ਤੋਂ ਆਪਾਂ ਜਿਹੜਾ ਟਰੈਕਟਰ ਤਿਆਰ ਕੀਤਾ ਸੀ। ਤੇ ਆਹ ਜਿਹੜਾ ਆਪਣਾ 963 ਤੇ ਆਪਾਂ ਗਿਫਟ ਹਾਊਸ ਤੋਂ ਪਰਚੇਜ਼ ਕੀਤੇ ਸੀ ਤੇ ਮੋਟਰ ਆਪਾਂ ਘਰੇ ਲਿਆ ਕੇ ਆਪਾਂ ਲਾਈਆਂ ਸੀ। ਇਹ ਆਪਣਾ ਖਾਲੀ ਮਾਡਲ ਆਪਾਂ ਲਿਆਂਦਾ ਸੀਗਾ ਤੇ ਬਾਕੀ ਸਾਰਾ ਆਪਾਂ ਮੋਡੀਫਾਈ ਆਪ ਕੀਤਾ। ਤੇ ਹਾਂਜੀ, ਇੱਕ ਵਾਰ ਆਪਾਂ ਤੁਹਾਨੂੰ ਨੇੜਿਓਂ ਜਾ ਜਾ ਕੇ ਆਪਾਂ ਵਿਖਾ ਦਈਏ ਤੇ ਫਿਰ ਆਪਾਂ ਕਰਦੇ ਆਪਾਂ ਐਂਡ ਆਪਣੀ ਵੀਡੀਓ ਦਾ। ਹਾਂਜੀ, ਇਸ ਤਰ੍ਹਾਂ ਦਾ ਆਪਣਾ। ਤੇ ਇੱਧਰ ਜਿਹੜਾ ਆਪਣਾ Swaraj 855 ਤੇ ਇੱਧਰੋਂ ਮਗਰੋਂ ਵੀ ਆਪਾਂ ਤੁਹਾਨੂੰ ਵਿਖਾਈ ਦਈਏ ਜਿਹੜੀਆਂ ਆਪਣੀਆਂ ਸਟਿੱਕਰ ਆਪਾਂ ਯੂਜ਼ ਕੀਤੇ ਆ AULAKH ਤੇ ਅੱਗੋਂ ਆਪਣੀ ਇੰਸਟਾਗ੍ਰਾਮ ID ਤੇ ਨਾਲ ਥੱਲੇ YouTube channel ਆ। ਤੇ ਹਾਂਜੀ, ਆਹ ਆਪਣਾ ਇਸ ਦੀ ਲੁੱਕ ਵੇਖ ਸਕਦੇ ਹੋ ਪਿੱਛੋਂ। ਤੇ ਇੱਥੇ ਤਾਂ ਆਪਣਾ ਵੇਖ ਸਕਦੇ ਹੋ ਆਪਣਾ ਜਿਹੜਾ ਹੈ ਕੋਈ ਹੋਰ ਸਿੱਧੂ ਮੂਸੇਵਾਲੇ ਦੀ ਫੋਟੋ ਲਾਈ ਨਾਲ। ਤੇ ਹਾਂਜੀ, ਆਪਣਾ ਇਸ ਤਰ੍ਹਾਂ ਦਾ ਆਪਣਾ ਟਰੈਕਟਰ ਜਿਹੜੇ ਤਿਆਰ ਹੋਏ ਆ। ਆਪਣੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।